ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਿਹਾ ਜੀ ਪਿੰਡ ਬੁਰਜ ਸੇਮਾ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਗੱਗੀ ਦੇ ਘਰੋਂ ਆਪਾਂ ਇੱਕ ਤੁਹਾਨੂੰ ਵੱਡੇ ਕੱਦ ਕਾਠ ਵਾਲੀ ਐਚ ਐਫ ਆਪਾਂ ਗਾਂ ਦਿਖਾ ਰਹੇ ਆ। ਬਾਈ ਦਾ ਮਿੱਤਰੋ ਦੁੱਧ ਦਾ ਕੰਮ ਹੈ, ਕਾਫੀ ਦੁੱਧ ਵਾਲੇ ਪਸ਼ੂ ਨੇ, ਚੰਗੇ ਦੁੱਧ ਵਾਲੇ ਬਾਈ ਕੋਲੇ ਪਸ਼ੂ ਨੇ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਮਿੱਤਰੋ ਇਹ ਸੂੰਦੀ ਹੈ ਤੇ ਕਿੰਨਾ ਇਹਨੇ ਦੁੱਧ ਕੱਢਿਆ, ਜਾਂ ਜਿਹੜੀਆਂ ਬਾਈ ਕੋਲੇ ਦੂਜੀਆਂ ਗਾਵਾਂ ਨੇ ਉਹ ਕਿੰਨੇ ਕੁ ਦੁੱਧ ਤੇ ਚੱਲ ਰਹੀਆਂ ਨੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹੋਰ ਠੀਕ ਠਾਕ ਜੀ ਸਭ।
ਠੀਕ ਹੈ।
ਤੇ
ਆਪ ਆਪਣਾ ਪਿੰਡ ਹੈਗਾ ਬੁਰਜ ਸੇਮਾ, ਇਹ ਮੌੜ ਮੰਡੀ ਤੋਂ ਕਿੰਨਾ ਕੁ ਹੋਊਗਾ?
ਹਾਂ, ਬੁਰਜ ਸਿੰਘ। ਮੌੜ ਮੰਡੀ ਤੋਂ ਬਾਰਾਂ ਕਿਲੋਮੀਟਰ ਜੀ, ਤਲਵੰਡੀ ਸਾਬੋ ਤੋਂ ਪੰਜ ਕਿਲੋਮੀਟਰ।
ਤਲਵੰਡੀ ਸਾਬੋ ਨੇੜੇ ਹੀ ਆ ਜਾਂਦੀ ਹੈ,
ਹਾਂਜੀ, ਨੇੜੇ ਆ ਜੀ, ਪੰਜ ਕਿਲੋਮੀਟਰ ਹੈ ਜੀ।
ਪੰਜ ਕਿਲੋਮੀਟਰ।
ਹਾਂਜੀ।
ਤੇ ਕਦੋਂ ਕਦੋਂ ਕਰ ਰਹੇ ਆ ਡੇਅਰੀ ਦਾ ਕੰਮ?
ਇਹ ਦੋ ਹਜ਼ਾਰ ਇੱਕੀ ਤੋਂ ਕਰ ਰਹੇ ਹਾਂ।
ਇੱਕੀ ਤੋਂ।
ਹਾਂਜੀ।
ਕਿਵੇਂ ਲੱਗ ਰਿਹਾ, ਠੀਕ ਹੈ ਕੰਮ ਕ?
ਕੰਮ ਬਹੁਤ ਵਧੀਆ ਜੀ, ਜਿਹਨੇ ਆਪ ਮਿਹਨਤ ਨਾਲ ਕਰਨਾ ਜੀ।
ਠੀਕ ਹੈ।
ਹਾਂ ਜੀ, ਫੁੱਲ।
ਤੇ ਕਿੰਨੇ ਕੁ ਦੁੱਧ ਵਾਲੇ ਪਸ਼ੂ ਰੱਖਣੇ ਚਾਹੀਦੇ ਆ ਅੰਦਾਜ਼ਾ?
ਆਪਾਂ ਨੂੰ ਤੀਹ ਤੋਂ ਉੱਤੇ ਲੀਟਰ ਦੁੱਧ ਵਾਲੇ ਪਸ਼ੂ ਰੱਖਣੇ ਚਾਹੀਦੇ ਆਮ।
ਠੀਕ ਹੈ। ਆਮ ਜਿਹੜੀਆਂ ਮੰਨ ਲਾ ਵੀ ਫੇਰ ਹੀ ਕਾਮਯਾਬ ਆ, ਹਨਾ?
ਫੇਰ ਮੰਨ ਲਓ ਜੀ ਵੀਹ ਤੱਕ ਤਾਂ ਪਸ਼ੂ ਆਪਦਾ ਖਰਚਾ ਆਪ ਹੀ ਖਾਈ ਜਾਂਦਾ ਜੀ, ਵੀਹ ਤੋਂ ਪਲੱਸ ਵਾਲਾ ਕੋਈ ਪੈਸੇ ਬਚਾਉਂਦਾ ਜੀ।
ਠੀਕ ਹੈ। ਹੁਣ ਆਪਣੇ ਕੋਲੇ ਮੰਨ ਲਾ ਵੀ ਜਿਹੜੀ ਆਹ ਵਹਿੜ ਹੈ, ਹਨਾ, ਕਦੋਂ ਕੁ ਦੀ ਸੂਈ ਹੈ ਇਹ?
ਹਾਂਜੀ। ਇਹਨੂੰ ਅੱਜ ਜੀ ਇਹ ਬਾਈ ਤਰੀਕ ਦੀ ਸੂਈ ਹੈ ਜੀ ਮੰਨ ਲਓ, ਤੇ ਅੱਜ ਹੋ ਗਿਆ ਪੰਦਰਾਂ ਸੋਲਾਂ ਦਿਨ ਹੋ ਗਏ ਜੀ।
ਠੀਕ ਹੈ। ਵੀ ਮੰਨ ਲਾ ਵੀ ਪੰਦਰਾਂ ਸੋਲਾਂ ਦਿਨ ਹੋ ਗਏ।
ਇਹ ਅਠਾਈ ਕਿੱਲੋ ਹੁਣ ਜਮਾਂ ਨੈੱਟ ਤਿਆਰ ਹੈ ਜੀ ਦੋਨਾਂ ਟਾਈਮਾਂ ਦਾ।
ਅਠਾਈ ਕਿੱਲੋ।
ਤੇ ਬੱਤੀ ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿਹੜਾ ਸੂਆ ਦਾ? ਠੀਕ ਹੈ, ਦੂਜਾ ਸੂਆ ਸੂਈ ਆ।
ਹਾਂਜੀ। ਤੇ
ਤੇ ਜਿਹੜੀ ਸਾਹਮਣੇ ਖੜੀ ਆ?
ਇਹ ਤੀਜਾ ਸੂਆ ਸੂਈ ਹੋਈ ਹੈ ਜੀ। ਇਹ ਚਾਰ ਮਹੀਨਿਆਂ ਦੀ ਗੱਭਣ ਹੈ ਤੇ ਸੋਲਾਂ ਕਿੱਲੋ ਦੁੱਧ ਹੈ ਜੀ ਇਹ ਥੱਲੇ।
ਹਾਂ, ਠੀਕ ਹੈ,
ਤੇ ਇਹ ਥੋੜ੍ਹੀ ਜਿਹੀ ਮੰਨ ਲਓ ਬਿਮਾਰ ਹੋ ਗਈ ਸੀ। ਇੱਕ ਆਹ ਵੈੜ ਹੈ ਜੀ, ਇਹ ਹੁਣ ਵੀ ਬਿਮਾਰ ਹੈ, ਟੈਂਪਰੇਚਰ ਘਟਿਆ ਪਿਆ ਜੀ ਇਹਦਾ।
ਠੀਕ ਹੈ। ਹਾਂ ਹਾਂ, ਠੀਕ ਹੈ,
ਇਹ ਥੱਲੇ ਹੁਣ ਵੀ ਸੋਲਾਂ ਤੋਂ ਸਤਾਰਾਂ ਕਿੱਲੋ ਦੁੱਧ ਹੋਊ।
ਠੀਕ ਹੈ। ਹੁਣ ਆਪਾਂ ਇਹਦੀ ਗੱਲ ਕਰੀਏ, ਹਨਾ, ਵੱਡੇ ਕੱਦ ਕਾਠ ਵਾਲੀ ਚੰਗੀ, ਇਹਦਾ ਸੂਆ ਇਹ ਤੀਜਾ ਸੂੰਦੀ ਆ, ਤੇ ਕਿੰਨਾ ਕੁ ਇਹਨੇ ਦੁੱਧ ਕੱਢਿਆ ਬਸ ਸਹੀ?
ਹਾਂਜੀ। ਇਹ ਸੂਆ ਤੀਜਾ ਸੂਆ ਜੀ। ਦੂਜੇ ਸੂਏ ਜਮਾਂ ਸਹੀ ਤੋਲਣ ਵਾਲਾ ਜੀ, ਚੌਵੀ ਕਿੱਲੋ ਦੁੱਧ ਆਪਾਂ ਚੋਇਆ ਜੀ।
ਹਾਂ, ਦੂਜੇ ਸੂਏ।
ਹਾਂਜੀ।
ਠੀਕ ਹੈ। ਥੋੜੀ ਧੱਕ ਜ਼ਰੂਰ ਲੇਵੇ ਦੀ ਅੱਗੇ ਨੂੰ, ਹਨਾ?
ਹਾਂ, ਧੱਕ ਜ਼ਰੂਰ ਰੱਖਣੀ ਜੀ।
ਥਾਲੇ ਵੀ ਨਹੀਂ ਮਿੱਤਰੋ ਸਾਫ਼ ਹੈ, ਪਰ ਧੱਕ ਜ਼ਰੂਰ ਅੱਗੇ ਤੋਰ ਕੇ ਦਿਖਾ ਦਿਓ ਇੱਕ। ਤੀਜੇ ਸੂਏ ਸੂਣੀ ਆ, ਦਿਨ ਕਿੰਨੇ ਬਾਕੀ ਆ ਜੀ ਅਜੇ?
ਦਿਨ ਜੀ ਹਜੇ ਹਫ਼ਤਾ ਬਾਕੀ ਹੈ ਇਹਦਾ।
ਹਫਤਾ ਲੈਂਦੀ ਆ।
ਹਾਂਜੀ। ਇਹ ਵੀ ਏ ਬੀ ਐਸ ਦਾ ਪੇਪਰ ਲੱਗਿਆ ਜੀ।
ਤੇ ਕਿਹੜਾ ਸੀਮਨ ਲੱਗਿਆ ਤੇ? ਏ ਬੀ ਐਸ ਦਾ ਪੇਪਰ ਦਾ।
ਹਾਂਜੀ।
ਠੀਕ ਹੈ। ਸੋ ਵੱਡੇ ਕੱਦ ਕਾਠ ਵਾਲੀ ਮਿੱਤਰੋ ਚੰਗੀ ਗਾਂ, ਤੇ ਚੌਵੀ ਲੀਟਰ ਕਹਿੰਦਾ ਬਾਈ, ਕਹਿੰਦਾ ਵੀ ਦੂਜੇ ਸੂਏ ਕੱਢਿਆ, ਤੀਜੇ ਸੂਏ ਸੂਣਾ, ਹਜੇ ਹਫਤੇ ਦਸ ਦਿਨਾਂ ਦੀ ਕੱਚੀ ਆ। ਮੋੜ ਲਓ ਜੀ। ਸੋ ਘਰੇਲੂ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਸੋ
ਅਠਾਈ ਕਿੱਲੋ ਦੁੱਧ ਦੇਊਗੀ ਯਾਰ ਕੀ ਗਾਰੰਟੀ ਵਾਲਾ ਜੀ।
ਅਠਾਈ ਕਿੱਲੋ।
ਹਾਂਜੀ, ਗਾਰੰਟੀ ਵਾਲਾ ਜੀ।
ਓਕੇ।
ਬਾਕੀ ਵਾਲੇ ਦੀ ਸੇਵਾ ਜੀ ਉਦੋਂ।
ਹਾਂ, ਜੇ ਹੁਣ ਪਾਵਾਂਗੇ ਨਾ ਫਿਰ ਇਹਨੇ ਕੀ ਦੇਣਾ ਕਿ ਨਹੀਂ।
ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਰੇਟ ਫਿਰ ਕੀ ਕਰਤਾ ਜੀ?
ਰੇਟ ਇੱਕ ਪੰਦਰਾਂ ਕਰਤਾ ਜੀ ਇਹਦਾ, ਮਾਨ ਤਾਨ ਉਹਦੇ ਵਿੱਚੋਂ ਕਰ ਦਾਂਗੇ ਜੀ।
ਮਾਨਤਾਨ ਇੱਕ ਪੰਦਰਾਂ ਦੇ ਵਿੱਚ ਹੋ ਜਾਊਗਾ।
ਹਾਂਜੀ, ਹੋ ਜੂਗਾ ਜੀ।
ਤੇ ਫੋਨ ਨੰਬਰ ਜੀ ਆਪਣਾ?
ਅਠਾਸੀ ਤਿੰਨ ਅਠੱਤਰ ਜੀ,
ਅਠਾਸੀ ਤਿੰਨ ਅਠੱਤਰ
ਸੰਤਾਲੀ ਛੇ ਤਰਵੰਜਾ ਜੀ।
ਸੰਤਾਲੀ ਛੇ ਤਰਵੰਜਾ।
ਹਾਂਜੀ।
ਪਿੰਡ ਦੇ ਕਿੱਥੇ ਜੇ ਘਰ ਆ ਇਹ ਆਪਣਾ?
ਬੱਸ ਅੱਡੇ ਦੇ ਕੋਲੇ।
ਬੱਸ ਅੱਡੇ ਦੇ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਬੁਰਜ ਮਾਨਸਾ, ਬੁਰਜ ਸੇਮਾ, ਠੀਕ ਹੈ।
ਬੁਰਜ ਸੇਮਾ ਜੀ। ਹਾਂਜੀ।
ਇਹ ਮੌੜ ਮੰਡੀ ਤੋਂ ਦਸ ਕਿਲੋਮੀਟਰ, ਤਲਵੰਡੀ ਤੋਂ ਪੰਜ ਕਿਲੋਮੀਟਰ।
ਦਸ ਕਿਲੋਮੀਟਰ, ਪੰਜ ਕਿਲੋਮੀਟਰ।
ਧੰਨਵਾਦ ਜੀ।